ਪੰਜਾਬ ਦੇ ਵਿੱਚੋਂ ਕਿੰਨੀਆਂ ਗ੍ਰਾਮ ਪੰਚਾਇਤਾਂ ਨੇ ਜਿਨ੍ਹਾਂ ਦੇ ਕੋਲ ਦੀਵਾਨੀ ਨਹੀਂ ਹੈ, ਪਿੰਡ ਦੇ ਵਿਕਾਸ ਦੇ ਲਈ ਕੋਈ ਖਜ਼ਾਨਾ ਨਹੀਂ ਹੈ, ਖਾਤੇ ਖਾਲੀ ਨੇ? ਔਰ ਇਸ ਦੇ ਬਾਰੇ ਜਿਹੜੇ ਵੇਰਵੇ ਸਾਹਮਣੇ ਆਏ ਨੇ, ਉਸ ਦੇ ਬਾਰੇ ਜਾਣਕਾਰੀ ਤੁਹਾਡੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ ਕਿ ਆਖਰਕਾਰ ਜਿਹੜੀਆਂ ਖਾਲੀ ਪਈਆਂ ਪੰਚਾਇਤਾਂ ਨੇ, ਜਿਨ੍ਹਾਂ ਦੇ ਖਜ਼ਾਨੇ ਖਾਲੀ ਨੇ, ਉਹਨਾਂ ਨੂੰ ਆਖਰਕਾਰ ਕੋਈ ਗ੍ਰਾਂਟ ਜਾਂ ਕੋਈ ਵਿਸ਼ੇਸ਼ ਵਿੱਤੀ ਸਹਾਇਤਾ ਪਿੰਡ ਦੇ ਵਿਕਾਸ ਲਈ ਆਖਰਕਾਰ ਜੇ ਮਿਲੇਗੀ, ਜੇ ਮਿਲੇਗੀ ਤਾਂ ਕਦੋਂ ਮਿਲੇਗੀ? ਇਸ ਬਾਬਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਕਿੰਨੀਆਂ ਗ੍ਰਾਮ ਪੰਚਾਇਤਾਂ ਨੇ, ਸੈਂਕੜੇ ਹੀ, ਜਿਨ੍ਹਾਂ ਦੇ ਖਾਤੇ ਖਾਲੀ ਪਏ ਨੇ। ਪੰਜਾਬ ਦੇ ਵਿੱਚ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਦੇ ਵੇਲੇ ਵੀ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਵੱਲੋਂ ਸਮੂਹ ਪਿੰਡਾਂ ਦੀਆਂ ਪੰਚਾਇਤਾਂ ਨੂੰ ਦੇ ਨਾਲ ਇੱਕ ਹੋਰ ਵਾਅਦਾ ਕੀਤਾ ਗਿਆ ਸੀ, ਜਿਸ ਵਿੱਚ ਆਖਿਆ ਗਿਆ ਸੀ ਕਿ ਸਰਬਸੰਮਤੀ ਨਾਲ ਚੁਣੀਆਂ ਜਾ ਰਹੀਆਂ ਪੰਚਾਇਤਾਂ, ਹਾਲਾਂਕਿ ਇਸ ਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਅਸੀਂ ਪਹਿਲੀ ਵਾਰੀ ਕਰ ਰਹੇ ਹਾਂ ਕਿ ਕੋਈ ਪਾਰਟੀ ਦੇ ਨਿਸ਼ਾਨ ਤੇ ਚੋਣ ਨਹੀਂ ਲੜੇਗਾ। ਹਾਲਾਂਕਿ ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਸੀ, ਪਰ ਨਾਲ ਇੱਕ ਵਾਅਦਾ ਕੀਤਾ ਗਿਆ ਕਿ ਉਸ ਵੇਲੇ ਜਦੋਂ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਜਾਣਗੀਆਂ, ਉਹਨਾਂ ਨੂੰ ਪੰਜ ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਪ੍ਰਤੀ ਪੰਚਾਇਤ ਦਿੱਤੀ ਜਾਏਗੀ। ਹਾਲੇ ਤੱਕ ਉਹ ਗ੍ਰਾਂਟ ਵੀ ਨਹੀਂ ਮਿਲੀ ਔਰ ਉਸ ਤੋਂ ਪਹਿਲਾਂ ਜਿਹੜੇ ਖਾਤੇ ਖਾਲੀ ਪਏ ਨੇ, ਉਹਨਾਂ ਪਿੰਡਾਂ ਨੂੰ ਕਦੋਂ ਜਿਹੜਾ ਪੈਸਾ ਮਿਲੇਗਾ, ਇਸ ਦੇ ਬਾਰੇ ਹਾਲੇ ਤੱਕ ਸਰਕਾਰ ਦੇ ਵੱਲੋਂ ਕੀ ਰੂਪਰੇਖਾ ਹੈ ਕਿ ਨਹੀਂ ਹੈ, ਇਸ ਦੇ ਬਾਰੇ ਕੋਈ ਪਾਰਦਰਸ਼ਤਾ ਢੰਗ ਦੇ ਨਾਲ ਜਾਂ ਸਪਸ਼ਟ ਰੂਪ ਦੇ ਵਿੱਚ ਕੋਈ ਅੰਕੜਾ ਸਾਹਮਣੇ ਨਹੀਂ ਮਿਲਦਾ ਕਿ ਕਦੋਂ ਤੇ ਕਿੰਨੀਆਂ-ਕਿੰਨੀਆਂ ਗ੍ਰਾਂਟਾਂ ਨੇ ਜਿਹੜੀਆਂ ਉਹਨਾਂ ਗ੍ਰਾਮ ਪੰਚਾਇਤਾਂ ਨੂੰ ਦਿੱਤੀਆਂ ਜਾਣਗੀਆਂ। ਪੰਜਾਬੀ ਟ੍ਰਿਬਿਊਨ ਦੇ ਪੰਨਾ ਨੰਬਰ ਦੋ ਦੇ ਉੱਤੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ ਦੱਸਦੀ ਹੈ ਕਿ ਪੰਜਾਬ 'ਚ ਕਰੀਬ ਅਠੱਤੀ ਫੀਸਦੀ ਗ੍ਰਾਮ ਪੰਚਾਇਤਾਂ ਦੇ ਬੋਝੇ ਖਾਲੀ ਨੇ, ਉਹਨਾਂ ਦੀਆਂ ਉਹਨਾਂ ਦੇ ਖਾਤਿਆਂ ਵਿੱਚ ਕੁਝ ਨਹੀਂ ਪਿਆ ਜਿਸ ਦੇ ਨਾਲ ਪਿੰਡ ਦਾ ਵਿਕਾਸ ਕਰਾਇਆ ਜਾ ਸਕੇ। ਆਮਦਨ ਦਾ ਵੀ ਕੋਈ ਵਸੀਲਾ ਨਹੀਂ ਹੈ ਤੇ ਉਹਨਾਂ ਕੋਲ ਕੇਂਦਰ ਤੇ ਸੂਬਾਈ ਸਰਕਾਰਾਂ ਦੇ ਮੂੰਹਾਂ ਵੱਲ ਝਾਕਣ ਤੋਂ ਸਿਵਾਏ ਕੋਈ ਚਾਰਾ ਨਹੀਂ ਬਚਦਾ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਪੰਚਾਇਤਾਂ ਨੇ ਜਿਨ੍ਹਾਂ ਕੋਲ ਆਮਦਨ ਦਾ ਕੋਈ ਵਸੀਲਾ ਨਹੀਂ, ਨਾ ਹੀ ਤੇ ਪੰਚਾਇਤੀ ਜ਼ਮੀਨ ਹੈ, ਨਾ ਕੋਈ ਹੋਰ ਕਿਸੇ ਤਰ੍ਹਾਂ ਦਾ ਕੋਈ ਛੱਪੜ ਦੇ ਵਿੱਚ ਜਿਵੇਂ ਕਿ ਠੇਕਾ ਦੇ ਦਿੱਤਾ ਜਾਂਦਾ ਕਿ ਮੱਛੀ ਪਾਲਣ ਦਾ ਧੰਦਾ ਕੀਤਾ ਜਾਵੇ, ਇਸ ਤਰ੍ਹਾਂ ਦਾ ਕੋਈ ਹੀਲਾ ਵਸੀਲਾ ਹੋਵੇ ਗ੍ਰਾਂਟ ਜਿਹੜਾ ਆਮਦਨ ਨੂੰ ਲੈ ਕੇ, ਉਹ ਨਹੀਂ ਹੈ। ਤਾਂ ਉਹ ਅੱਗੇ ਵੀ ਲਿਖਦੇ ਨੇ, ਵੀ ਦੱਸਦੇ ਨੇ ਕਿ ਇਹਨਾਂ ਪਿੰਡਾਂ 'ਚ ਨਾ ਤਾਂ ਸ਼ਾਮਲਾਟ ਜ਼ਮੀਨ ਹੈ ਤੇ ਨਾ ਹੀ ਅਜਿਹਾ ਕੋਈ ਪ੍ਰੋਜੈਕਟ ਹੈ ਜਿਸ ਤੋਂ ਕੋਈ ਆਮਦਨ ਆਉਂਦੀ ਹੋਵੇ। ਸਮੁੱਚੇ ਪੰਜਾਬ 'ਚ ਇਸ ਵੇਲੇ ਤੇਰਾਂ ਹਜ਼ਾਰ ਦੋ ਸੌ ਛੱਤੀ ਗ੍ਰਾਮ ਪੰਚਾਇਤਾਂ ਨੇ ਤੇ ਦੂਸਰੇ ਪਾਸੇ ਕਰੀਬ ਚਾਲੀ ਫੀਸਦੀ ਪੰਚਾਇਤਾਂ ਉਹ ਨੇ ਜਿਨ੍ਹਾਂ ਦੀ ਸਾਲਾਨਾ ਆਮਦਨ ਦੋ ਲੱਖ ਤੋਂ ਵੱਧ ਹੈ। ਹੁਣ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦੇ ਫਲੈਕਸ ਅਤੇ ਪੋਸਟਰ ਆਦਿ ਦਾ ਖਰਚਾ ਪੰਚਾਇਤੀ ਫੰਡਾਂ ਵਿੱਚੋਂ ਕਰਨ ਦੇ ਨਿਰਦੇਸ਼ ਹੋਏ ਨੇ। ਉਹ ਪੰਚਾਇਤਾਂ ਕੀ ਕਰਨ ਜਿਨ੍ਹਾਂ ਕੋਲ ਕੋਈ ਪੰਚਾਇਤੀ ਫੰਡ ਹੀ ਨਹੀਂ ਹੈ? ਇਸ ਦਾ ਮਤਲਬ ਇਹ ਸਮਝਿਆ ਜਾਵੇ ਕਿ ਜਿਨ੍ਹਾਂ ਕੋਲ ਕੋਈ ਦੀਵਾਨੀ ਨਹੀਂ ਪਈ, ਉਹ ਤਾਂ ਯੁੱਧ ਨਸ਼ਿਆਂ ਵਿਰੁੱਧ ਪੋਸਟਰ ਵੀ ਨਹੀਂ ਲਗਾ ਸਕਣਗੇ ਪਿੰਡ ਦੇ ਵਿੱਚ, ਕਿਉਂਕਿ ਪੰਚਾਇਤਾਂ ਨੂੰ ਹਦਾਇਤਾਂ ਨੇ ਕਿ ਉਸ ਫੰਡ ਦੇ ਵਿੱਚੋਂ ਪੈਸੇ ਖਰਚੇ ਜਾਣ ਉਹ ਬੋਰਡ ਲਾਉਣ ਦੇ ਵਾਸਤੇ। ਹੁਣ ਗੱਲ ਅੱਗੇ ਕਰਦੇ ਹਾਂ ਕਿ ਪੰਜਾਬ 'ਚ ਉਣੰਜਾ ਸੌ ਗਿਆਰਾਂ ਗ੍ਰਾਮ ਪੰਚਾਇਤਾਂ ਕੋਲ ਆਮਦਨ ਦਾ ਕੋਈ ਸਾਧਨ ਨਹੀਂ ਹੈ, ਇਹਨਾਂ ਦੀ ਸਾਲਾਨਾ ਆਮਦਨ ਜ਼ੀਰੋ ਹੈ। ਜਿਨ੍ਹਾਂ ਪਿੰਡਾਂ ਕੋਲ ਆਮਦਨ ਹੈ, ਉਹਨਾਂ ਦਾ ਆਮਦਨ ਚੋਂ ਤੇਤੀ ਫੀਸਦੀ ਹਿੱਸਾ ਤਾਂ ਬਲਾਕ ਸੰਮਤੀ ਤੇ ਪੰਚਾਇਤ ਵਿਭਾਗ ਦੇ ਕੋਲ ਹੀ ਚਲਿਆ ਜਾਂਦਾ ਹੈ। ਬਿਨਾਂ ਆਮਦਨ ਵਾਲੇ ਪਿੰਡਾਂ ਲਈ ਪੰਦਰਵਾਂ ਵਿੱਤ ਕਮਿਸ਼ਨ ਕੁਝ ਹੱਦ ਤੱਕ ਸਹਾਈ ਬਣਦਾ ਹੈ। ਪਿੰਡ ਦੇ ਸਾਂਝੇ ਜਲ ਘਰ ਦੇ ਬਿਜਲੀ ਤੇ ਨਹਿਰੀ ਪਾਣੀ ਦੇ ਬਿੱਲਾਂ ਦੀ ਪੂਰਤੀ ਵੀ ਦੇ ਵਿੱਚ ਵੀ ਮੁਸ਼ਕਲ ਆ ਜਾਂਦੀ ਹੈ।
ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਵਿੱਤ ਕਮਿਸ਼ਨ ਵਿੱਚ ਮਿਲਦੇ ਅਨ ਟਾਈਡ ਫੰਡਾਂ 'ਚ ਬਿਜਲੀ ਬਿੱਲਾਂ ਦੀ ਪੂਰਤੀ ਕੀਤੇ ਜਾਣ ਦੀ ਵਿਵਸਥਾ ਹੈ। ਔਰ ਅੱਗੇ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਵੇਰਵੇ ਅਨੁਸਾਰ ਪੰਜਾਬ ਦੇ ਵਿੱਚ ਤਰਵੰਜਾ ਸੌ ਪੰਚਾਇਤਾਂ ਦੀ ਸਾਲਾਨਾ ਆਮਦਨ ਹੈ ਦੋ ਲੱਖ ਤੋਂ ਜ਼ਿਆਦਾ ਹੈ, ਜਦਕਿ ਬਾਰਾਂ ਸੌ ਪੰਜ ਪਿੰਡਾਂ ਦੀ ਆਮਦਨ ਇੱਕ ਲੱਖ ਤੋਂ ਦੋ ਲੱਖ ਰੁਪਏ ਸਾਲਾਨਾ ਹੈ। ਇਸੇ ਤਰ੍ਹਾਂ ਸਤਾਰਾਂ ਸੌ ਚਾਲੀ ਪਿੰਡਾਂ ਦੀ ਸਾਲਾਨਾ ਆਮਦਨ ਇੱਕ ਲੱਖ ਰੁਪਏ ਤੋਂ ਘੱਟ ਹੈ। ਪਿਛਲੀ ਕਾਂਗਰਸ ਸਰਕਾਰ ਨੇ ਸਰਪੰਚਾਂ ਨੂੰ ਦਿੱਤੇ ਜਾਣ ਵਾਲੇ ਮਾਣ ਭੱਤੇ ਦੀ ਪੂਰਤੀ ਪੰਚਾਇਤੀ ਫੰਡਾਂ ਚੋਂ ਕਰਨ ਦਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀ। ਜਿਨ੍ਹਾਂ ਪੰਚਾਇਤਾਂ ਕੋਲ ਪੰਚਾਇਤੀ ਫੰਡ ਮੌਜੂਦ ਸਨ, ਉਹਨਾਂ ਸਰਪੰਚਾਂ ਨੂੰ ਤਾਂ ਮਾਣ ਭੱਤਾ ਮਿਲਦਾ ਰਿਹਾ, ਪਰੰਤੂ ਜਿਨ੍ਹਾਂ ਕੋਲ ਪੰਚਾਇਤੀ ਫੰਡ ਜ਼ੀਰੋ ਹੈ, ਉਹਨਾਂ ਸਰਪੰਚਾਂ ਦੇ ਵੀ ਪੱਲੇ ਕੁਝ ਨਹੀਂ ਪਿਆ, ਉਹ ਮਾਣ ਭੱਤਾ ਵੀ ਨਹੀਂ ਲੈ ਸਕੇ ਆਪਣਾ। ਜ਼ੀਰੋ ਆਮਦਨੀ ਵਾਲੇ ਰਾਖਵੇਂ ਪਿੰਡਾਂ ਵਿੱਚ ਹੋਰ ਵੀ ਬਿਪਤਾ ਖੜੀ ਹੋ ਜਾਂਦੀ ਹੈ, ਕਿਉਂਕਿ ਸਰਪੰਚ ਪੱਲਿਓਂ ਖਰਚਾ ਕਰਨ ਦੀ ਕੋਈ ਪਹੁੰਚ ਹੀ ਨਹੀਂ ਰੱਖਦੇ। ਬਹੁਤ ਸਾਰੀਆਂ ਅਜਿਹੀਆਂ ਪੰਚਾਇਤਾਂ ਨੇ ਜਿਹੜੀਆਂ ਐਨ ਆਰ ਆਈ ਭਾਈਚਾਰੇ ਦੇ ਸਹਿਯੋਗ ਨਾਲ ਚੱਲਦੀਆਂ ਨੇ, ਜਾਂ ਫਿਰ ਸਰਪੰਚ ਰਸੂਖਦਾਰ ਹੁੰਦੇ ਨੇ, ਉਹਨਾਂ ਕੋਲ ਆਪਣੀ ਨਿੱਜੀ ਜਾਇਦਾਦ ਬਹੁਤ ਹੁੰਦੀ ਹੈ। ਜੇਕਰ ਆਮਦਨ ਪੰਚਾਇਤ ਦੀ ਨਾ ਵੀ ਹੋਵੇ ਤਾਂ ਆਪਣੇ ਪੱਲਿਓਂ ਵੀ ਪਿੰਡਾਂ ਦੇ ਵਿਕਾਸ ਦੇ ਲਈ ਬਹੁਤ ਸਾਰੇ ਅਜਿਹੇ ਸਰਪੰਚ ਨੇ ਜੋ ਜਿਵੇਂ ਕਿ ਪੰਜਾਬੀ 'ਚ ਕਿਹਾ ਜਾਂਦਾ ਹੈ ਕਿ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ, ਇਸ ਤਰ੍ਹਾਂ ਅਕਸਰ ਹੀ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ ਕਹਿੰਦਿਆਂ ਸੁਣਿਆ ਜਾਂਦਾ ਹੈ। ਹੁਣ ਜਿਵੇਂ ਇਹ ਅੰਕੜੇ ਸਾਹਮਣੇ ਆਏ ਨੇ, ਇਸ ਤੋਂ ਇਹ ਪਤਾ ਲੱਗਦਾ ਹੈ ਕਿ ਜਿਨ੍ਹਾਂ ਦੇ ਕੋਲ ਆਮਦਨ ਦਾ ਕੋਈ ਵਸੀਲਾ ਨਹੀਂ ਹੈ, ਉਹ ਪੰਚਾਇਤਾਂ ਦਾ ਗੁਜ਼ਾਰਾ ਕਿੰਨਾ ਔਖਾ ਹੋ ਜਾਏਗਾ। ਉਹ ਪਿੰਡਾਂ ਦਾ ਵਿਕਾਸ ਕਰਨਾ ਤਾਂ ਦੂਰ ਦੀ ਗੱਲ, ਪੰਚ ਸਰਪੰਚ ਹੈ ਜੇਕਰ ਕਿਸੇ ਲੜਾਈ ਝਗੜੇ ਦੇ ਵਿੱਚ ਜਾਂ ਕਿਸੇ ਹੋਰ ਪਿੰਡ ਦੇ ਸਾਂਝੇ ਕੰਮ ਦੇ ਲਈ ਵੀ ਕਿਤੇ ਗੇੜਾ ਲਾਉਂਦੇ ਨੇ ਤੇ ਉਹਨਾਂ ਨੂੰ ਪੈਟਰੋਲ ਡੀਜ਼ਲ ਵੀ ਪੱਲਿਓਂ ਫੂਕਣਾ ਪੈਂਦਾ ਹੋਵੇਗਾ। ਇਹ ਇੱਕ ਗੱਲ ਸਥਿਤੀ ਸਾਹਮਣੇ ਜਿਹੜੀ ਸਪਸ਼ਟ ਆਉਂਦੀ ਹੈ। ਔਰ ਬਠਿੰਡਾ ਜ਼ਿਲ੍ਹੇ ਦੇ ਪਿੰਡ ਬਦਿਆਲਾ ਦੇ ਸਰਪੰਚ ਲక్ష్ਮਣ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਦੀ ਪੰਚਾਇਤ ਕੋਲ ਆਮਦਨ ਦਾ ਕੋਈ ਸਾਧਨ ਨਹੀਂ ਹੈ, ਬਹੁਤੇ ਕੰਮਾਂ ਕੰਮਾਂ ਲਈ ਪੱਲਿਓਂ ਖਰਚਾ ਕਰਨਾ ਪੈਂਦਾ ਹੈ। ਉਹਨਾਂ ਦੱਸਿਆ ਕਿ ਪੰਚਾਇਤੀ ਫੰਡਾਂ ਚੋਂ ਨਸ਼ਿਆਂ ਖਿਲਾਫ ਜੋ ਫਲੈਕਸ ਆਦਿ ਲਾਉਣ ਲਈ ਨਿਰਦੇਸ਼ ਪ੍ਰਾਪਤ ਹੋਏ ਨੇ, ਉਹ ਵੀ ਪੱਲਿਓਂ ਹੀ ਖਰਚਾ ਕਰਨਾ ਪੈਣਾ ਹੈ। ਅਹਿਮ ਸੂਤਰ ਇਹ ਵੀ ਦੱਸਦੇ ਨੇ ਕਿ ਪੰਜਾਬ ਵਿੱਚ ਦੋ ਲੱਖ ਰੁਪਏ ਤੋਂ ਘੱਟ ਆਮਦਨ ਵਾਲੀਆਂ ਪੰਚਾਇਤਾਂ ਦੇ ਸਰਪੰਚਾਂ ਲਈ ਮਾਣ ਭੱਤਾ ਸਰਕਾਰੀ ਖਜ਼ਾਨੇ ਵਿੱਚੋਂ ਦਿੱਤਾ ਜਾਵੇਗਾ। ਹੁਣ ਇਹ ਗੱਲਾਂ ਸਾਹਮਣੇ ਆਈਆਂ ਨੇ। ਦੂਜੇ ਪਾਸੇ panchayat union ਪੰਜਾਬ ਦੇ ਪ੍ਰਧਾਨ ਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਬਿਨਾਂ ਆਮਦਨੀ ਵਾਲੀਆਂ ਪੰਚਾਇਤਾਂ ਪੂਰੀ ਤਰ੍ਹਾਂ ਸਰਕਾਰਾਂ ਤੇ ਨਿਰਭਰ ਹੁੰਦੀਆਂ ਨੇ, ਉਹਨਾਂ ਨੂੰ ਹਰ ਛੋਟੇ ਤੋਂ ਛੋਟੇ ਕੰਮ ਲਈ ਪ੍ਰਸ਼ਾਸਨ ਦੇ ਮੂੰਹ ਵੱਲ ਵੇਖਣਾ ਪੈਂਦਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਅਜਿਹੇ ਪਿੰਡਾਂ ਵਿੱਚ ਨਵੇਂ ਪ੍ਰੋਜੈਕਟ ਉਸਾਰੇ ਜਿਨ੍ਹਾਂ ਤੋਂ ਪੰਚਾਇਤ ਨੂੰ ਆਮਦਨ ਦਾ ਵਸੀਲਾ ਬਣ ਸਕੇ। ਹੁਣ ਪੰਚਾਇਤੀ ਆਮਦਨ ਦੇ ਜਿਹੜੇ ਪਿੰਡਾਂ ਦੀ ਗਿਣਤੀ ਹੈ, ਜਿਸ ਦੇ ਵਿੱਚ ਜ਼ੀਰੋ ਆਮਦਨੀ ਵਾਲੀਆਂ ਪੰਚਾਇਤਾਂ ਦੀ ਗਿਣਤੀ ਹੈ ਉਹ ਉਣੰਜਾ ਸੌ ਗਿਆਰਾਂ ਖਬਰ ਦੇ ਮੁਤਾਬਕ, ਇੱਕ ਲੱਖ ਤੋਂ ਘੱਟ ਆਮਦਨੀ ਵਾਲੀਆਂ ਪੰਚਾਇਤਾਂ ਸਤਾਰਾਂ ਸੌ ਚਾਲੀ, ਇੱਕ ਤੋਂ ਦੋ ਲੱਖ ਰੁਪਏ ਦੀ ਆਮਦਨ ਵਾਲੀਆਂ ਪੰਚਾਇਤਾਂ, ਇਹ ਸਾਲਾਨਾ ਆਮਦਨ ਹੈ ਪਿੰਡਾਂ ਦੀ ਪੰਚਾਇਤਾਂ ਦੀ, ਉਹ ਬਾਰਾਂ ਸੌ ਪੈਂਹਠ ਪਿੰਡ ਨੇ। ਦੋ ਲੱਖ ਤੋਂ ਵੱਧ ਆਮਦਨੀ ਵਾਲੀਆਂ ਪੰਚਾਇਤਾਂ ਤਰਵੰਜਾ ਸੌ ਨੇ। ਹਾਲਾਂਕਿ ਗਿਣਤੀ ਪੰਚਾਇਤਾਂ ਦੀ ਬਹੁਤ ਜ਼ਿਆਦਾ, ਪਰ ਤੇਰਾਂ ਹਜ਼ਾਰ ਦੋ ਸੌ ਛੱਤੀ ਗ੍ਰਾਮ ਪੰਚਾਇਤਾਂ ਦੇ ਵਿੱਚੋਂ ਸਿਰਫ ਪੰਜ ਹਜ਼ਾਰ ਤੋਂ ਵੱਧ ਪਿੰਡ ਹੀ ਨੇ ਜਿਨ੍ਹਾਂ ਕੋਲ ਦੋ ਲੱਖ ਤੋਂ ਵੱਧ ਵਾਲੇ ਪ੍ਰਤੀ ਆਮਦਨ ਵਾਲੇ ਜਿਹੜੇ ਨੇ ਸਾਲਾਨਾ ਉਹ ਪੰਚਾਇਤਾਂ ਨੇ। ਬਾਕੀ ਸਾਰੇ ਨੇ ਜਿਹੜੇ ਸਰਕਾਰ ਦੇ ਵੱਲ ਝਾਕ ਰਹੇ ਨੇ ਕਿ ਕਦੋਂ ਕੋਈ ਵਿਸ਼ੇਸ਼ ਗ੍ਰਾਂਟ ਜਾਂ ਵਿੱਤੀ ਸਹਾਇਤਾ ਮਿਲੇ, ਜਿਸ ਦੇ ਨਾਲ ਪਿੰਡ ਦਾ ਵਿਕਾਸ ਤਾਂ ਹੋਣਾ ਹੀ ਹੋਣਾ, ਤੇ ਪੰਚ ਸਰਪੰਚ ਜਿਹੜੇ ਮੋਹਤਬਾਰ ਨੇ, ਜਿਹੜੇ ਪਿੰਡ ਦੀ ਨੁਮਾਇੰਦਗੀ ਕਰਨਗੇ। ਔਰ ਕਿਹਾ ਜਾਂਦਾ ਹੈ ਕਿ ਪਿੰਡਾਂ ਦੀ ਸਭ ਤੋਂ ਜਿਹੜੀ ਲੋਕਤੰਤਰ ਢਾਂਚੇ ਦੇ ਵਿੱਚ ਸਭ ਤੋਂ ਅਹਿਮ ਤੇ ਛੋਟੀ ਇਕਾਈ ਜਿਸ ਨੂੰ ਮੰਨਿਆ ਜਾਂਦਾ ਉਹ ਗ੍ਰਾਮ ਪੰਚਾਇਤਾਂ ਹੀ ਨੇ। ਔਰ ਜੇਕਰ ਗ੍ਰਾਮ ਪੰਚਾਇਤਾਂ ਹੀ ਵਿੱਤੀ ਤੌਰ ਦੇ ਉੱਤੇ ਇੰਨੀਆਂ ਕੰਗਾਲ ਹੋਣਗੀਆਂ ਤਾਂ ਫਿਰ ਉਹ ਕਿਵੇਂ ਲੋਕਾਂ ਦੇ ਲਈ ਸਹਿਯੋਗ ਕਰ ਸਕਦੇ ਨੇ, ਕਿਵੇਂ ਪਿੰਡਾਂ ਦੀ ਸੂਰਤ ਬਦਲ ਸਕਦੇ ਨੇ? ਹਾਲਾਂਕਿ ਜੇਕਰ ਐਨ ਆਰ ਆਈ ਭਾਈਚਾਰੇ ਦੀ ਬਦੌਲਤ ਜਾਂ ਕਈ ਪਿੰਡਾਂ ਦੇ ਵਿੱਚ ਦਾਨੀ ਸੱਜਣਾ ਦੀ ਬਦੌਲਤ ਕਈ ਪਿੰਡਾਂ ਨੇ ਵਿਕਾਸ ਤੇ ਤਰੱਕੀ ਕੀਤੀ ਹੈ, ਚੰਗੇ ਖੇਡ ਮੈਦਾਨ, ਚੰਗੀਆਂ ਲਾਇਬ੍ਰੇਰੀਜ਼ ਤੇ ਹੋਰ ਸਹੂਲਤਾਂ ਜਿਹੜੀਆਂ ਕਿ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਦਿੱਤੀਆਂ ਜਾ ਸਕਣ ਜਾਂ ਸਕੂਲਾਂ ਦਾ ਨੈਣ ਨਕਸ਼ ਬਦਲਣਾ, ਇਹ ਸਾਰੀਆਂ ਚੀਜ਼ਾਂ ਬਹੁਤ ਸਾਰੇ ਲੋਕਾਂ ਵੱਲੋਂ ਨਿੱਜੀ ਤੌਰ ਦੇ ਉੱਤੇ ਵੀ ਇਸ ਦੀ ਕਾਇਆਕਲਪ ਕੀਤੀ ਗਈ ਹੈ, ਰੂਪਰੇਖਾ ਬਦਲੀ ਗਈ ਹੈ। ਪਰ ਜਿੱਥੋਂ ਤੱਕ ਰਹੀ ਗੱਲ ਸਮੁੱਚੇ ਪਿੰਡਾਂ ਦੇ ਵਿਕਾਸ ਦੇ ਲਈ ਪੰਚਾਇਤਾਂ ਨੂੰ ਸਰਕਾਰ ਦੇ ਵੱਲੋਂ ਸਹਿਯੋਗ ਮਿਲਣਾ, ਉਹ ਨਾ ਮਾਤਰ ਹੈ। ਹਾਲੇ ਤੱਕ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਪੰਚਾਇਤਾਂ ਨੇ, ਆਰਟੀਆਈ ਦੇ ਵੇਰਵੇ ਦੱਸਦੇ ਨੇ ਕਿ ਉਸ ਦੇ ਵਿੱਚ ਵੀ ਹਜ਼ਾਰਾਂ ਪੰਚਾਇਤਾਂ ਨੇ ਜਿਹੜੀਆਂ ਕਿ ਸਰਬਸੰਮਤੀ ਨਾਲ ਚੁਣੀਆਂ ਗਈਆਂ ਸੀ, ਉਹ ਵੀ ਹਾਲੇ ਸਰਕਾਰ ਵੱਲ ਦੇਖ ਰਹੀਆਂ ਨੇ ਕਿ ਕਦੋਂ ਸਾਨੂੰ ਸਰਬਸੰਮਤੀ ਵਾਲਾ ਤੋਹਫਾ ਪੰਜਾਬ ਦੇ ਮੁੱਖ ਮੰਤਰੀ bhagwant mann ਵੱਲੋਂ ਮਿਲੇਗਾ ਜਾਂ ਪੰਜਾਬ ਸਰਕਾਰ ਵੱਲੋਂ ਮਿਲੇਗਾ। ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਹ ਰਿਪੋਰਟ ਦੱਸਦੀ ਹੈ ਕਿ ਕਿਵੇਂ ਪੰਚਾਇਤਾਂ ਕੱਖੋਂ ਹੌਲੀਆਂ ਹੋਈਆਂ ਪਈਆਂ ਨੇ, ਜਿਸ ਦੇ ਨਾਲ ਪਿੰਡਾਂ ਦਾ ਵਿਕਾਸ ਕਰਨਾ ਤਾਂ ਦੂਰ ਦੀ ਗੱਲ, ਪੰਚ ਸਰਪੰਚ ਨੂੰ ਵੀ ਪੱਲਿਓਂ ਖਰਚਾ ਕਰਨਾ ਪੈ ਰਿਹਾ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਹਾਡੀ ਆਪਣੀ ਪੰਚਾਇਤ ਦਾ ਕਿੰਨਾ ਕੁ ਆਮਦਨ ਦਾ ਵਸੀਲਾ ਹੈ, ਕਿ ਉਸ ਨਾਲ ਗੁਜ਼ਾਰਾ ਹੋ ਰਿਹਾ ਹੈ ਜਾਂ ਫਿਰ ਤੁਹਾਡੇ ਪਿੰਡਾਂ ਦੇ ਵਿੱਚ ਗ੍ਰਾਂਟ ਦੀ ਵਿਸ਼ੇਸ਼ ਤੌਰ ਦੇ ਉੱਤੇ ਲੋੜ ਜਾਪਦੀ ਹੈ? ਆਪਣੇ ਆਪਣੇ ਪਿੰਡਾਂ ਦੇ ਤਜਰਬੇ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।